ਅੰਮ੍ਰਿਤਸਰ ਵਿੱਚ ਚੋਣ ਪ੍ਰਚਾਰ ਲਗਾਤਾਰ ਉਫਾਨ ਵੱਲ ਜਾਂਦਾ ਜਾ ਰਿਹਾ ਹੈ ਔਰ ਸਾਰੇ ਹੀ ਜਿਹੜੇ ਕਿ ਉਮੀਦਵਾਰ ਨੇ, ਉਹ ਆਪੋ ਆਪਣੇ ਹੱਕ ਵਿੱਚ ਲਗਾਤਾਰ ਚੋਣ ਪ੍ਰਚਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਕਿ ਸ਼ਾਸਤਰੀ ਮਾਰਕੀਟ ਹੈ, ਵਿਧਾਨ ਸਭਾ ਹਲਕਾ ਕੇਂਦਰੀ, ਜਿੱਥੇ ਕਿ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਇੱਥੇ ਡੋਰ ਟੂ ਡੋਰ ਕੰਪੇਨ ਕਰ ਰਹੇ ਨੇ, ਵਪਾਰੀਆਂ ਨਾਲ ਮੁਲਾਕਾਤ ਕਰ ਰਹੇ ਨੇ। ਕਿਉਂਕਿ ਜੇ ਗੱਲ ਕਰ ਲਈਏ ਵਪਾਰ ਦੀ, ਇੰਡਸਟਰੀ ਦੀ, ਤਾਂ ਇੰਡਸਟਰੀ ਜਿਹੜੀ ਉਹ ਅੰਮ੍ਰਿਤਸਰ ਵਿੱਚੋਂ ਲਗਭਗ ਲਗਭਗ ਪਲਾਇਨ ਕਰ ਚੁੱਕੀ ਹੈ ਤੇ ਬਹੁਤ ਸਾਰੀਆਂ ਡਿਮਾਂਡਸ ਵੀ ਨੇ ਲੋਕਾਂ ਦੀਆਂ, ਵਪਾਰੀਆਂ ਦੀਆਂ, ਇੰਡਸਟਰੀਲਿਸਟ ਦੀਆਂ, ਜਿਸ ਦੇ ਬਾਰੇ ਜਿਹੜਾ ਕਿ ਵਪਾਰੀ ਮੁਲਾਕਾਤ ਕਰ ਰਹੇ ਨੇ ਤਰਨਜੀਤ ਸਿੰਘ ਸੰਧੂ ਨਾਲ ਤੇ ਉਹਨਾਂ ਦੇ ਆਪਣੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ ਔਰ ਫੁੱਲਾਂ ਦੀ ਵਰਖਾ, ਸਰੋਪਿਆਂ ਨਾਲ ਨਿੱਘਾ ਸਵਾਗਤ ਤਰਨਜੀਤ ਸਿੰਘ ਸੰਧੂ ਦਾ ਕੀਤਾ ਜਾ ਰਿਹਾ ਹੈ। ਵਪਾਰੀ ਜਿਹੜੇ ਕਿ ਪੱਬਾਂ ਭਾਰ ਹੋਏ ਵਿਖਾਈ ਦਿੰਦੇ ਨੇ। ਗਰਮਜੋਸ਼ੀ ਨਾਲ ਸਵਾਗਤ ਹੋ ਰਿਹਾ ਜੀ ਵਪਾਰੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਆਪ ਹੀ ਦੇਖਿਆ, ਵਪਾਰੀਆਂ ਨਾਲ ਡਟ ਕੇ ਉਹਨਾਂ ਦੀ ਸਪੋਰਟ ਕਰਾਂਗੇ ਤੇ ਅੰਮ੍ਰਿਤਸਰ 'ਚ ਤੁਹਾਨੂੰ ਪਤਾ ਗੁਰੂ ਦੀ ਨਗਰੀ, ਵਪਾਰੀਆਂ ਨੂੰ ਗੁਰੂ ਸਾਹਿਬ ਨੇ ਆਪ ਸਥਾਪਿਤ ਕੀਤਾ ਸੀ ਤੇ ਅਸੀਂ ਉਹਨਾਂ ਲਈ ਡਟ ਕੇ ਕਰਾਂਗੇ ਨਾਲ ਕੰਮ ਤੇ ਜਿੰਨੀਆਂ ਵੀ ਪ੍ਰੋਬਲਮਾਂ ਨੇ ਉਹਨਾਂ ਦੀਆਂ, ਉਹਨਾਂ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ ਤੇ ਸੋਲਵ ਕਰਵਾਵਾਂਗੇ।
ਫੈਕਟਰੀਆਂ ਜਿਹੜੀਆਂ ਪਲਾਇਨ ਕਰ ਗਈਆਂ ਸਰ, ਕੀ ਵਜ੍ਹਾ ਕੀ ਮਾਮਲਾ?
ਫੈਕਟਰੀਆਂ ਕਿਉਂ ਡਿਕਲਾਈਨ ਕਰ ਗਈਆਂ, ਇਹਦਾ ਜਵਾਬ ਤੇ ਜਿਹੜੇ ਐਗਜ਼ਿਸਟਿੰਗ ਬੈਠੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਹੈ। ਲੇਕਿਨ ਅਸੀਂ ਇਹ ਪ੍ਰੋਮਿਸ ਕਰਦੇ ਹਾਂ ਕਿ ਜਿਹੜਾ ਸਪੈਸ਼ਲ ਪੈਕੇਜ ਮੋਦੀ ਸਾਹਿਬ ਕੋ ਅਸੀਂ ਅੰਮ੍ਰਿਤਸਰ ਦੀ ਲੈ ਕੇ ਆਵਾਂਗੇ, ਜਿਸ ਤਰ੍ਹਾਂ ਦੇ ਹੋਰ ਧਾਰਮਿਕ ਸਥਾਨਾਂ ਤੇ ਬਾਕੀ ਇਕਨੋਮਿਕ ਇਨਪੁਟ ਜਿੱਥੇ ਮਿਲੀ, ਜਿੱਥੇ ਇਕਨੋਮਿਕ ਪ੍ਰੋਗਰੈਸ ਹੋਈ, ਅੰਮ੍ਰਿਤਸਰ ਦੀ ਵੀ ਅਸੀਂ ਇਕਨੋਮੀ ਵਾਪਸ ਉੱਤੇ ਪਹੁੰਚਾਉਣੀ ਹੈ।
ਤਾਂ ਲਗਾਤਾਰ ਵਪਾਰੀ ਦੇ ਹੱਕ ਵਿੱਚ ਜਿਹੜੀ ਕਿ ਉਹ ਗੱਲ ਕਰਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਬਹੁਤ ਸਾਰੇ ਕਾਰਖਾਨੇ ਸੀਗੇ, ਬਹੁਤ ਸਾਰੀਆਂ ਮਿੱਲਾਂ ਸੀਗੀਆਂ ਜਿਹੜੇ ਕਿ ਉਹ ਪਲਾਇਨ ਕਰਕੇ ਦੂਸਰੇ ਰਾਜਾਂ ਵਿੱਚ ਜਾ ਚੁੱਕੀਆਂ ਨੇ। ਔਰ ਦੂਜੇ ਪਾਸੇ ਵਪਾਰੀਆਂ ਨਾਲ ਵੀ ਮੁਲਾਕਾਤ ਕੀਤੀ ਹੈ, ਆਸ਼ਵਾਸਨ ਦੇ ਰਹੇ ਨੇ ਵੀ ਅੰਮ੍ਰਿਤਸਰ ਵਿੱਚ ਵਪਾਰ ਨੂੰ ਮੁੜ ਤੋਂ ਪ੍ਰਫੁੱਲਿਤ ਕੀਤਾ ਜਾਵੇਗਾ, ਜਿਹਦੇ ਤਹਿਤ ਤੁਸੀਂ ਦੇਖ ਸਕਦੇ ਹੋ ਵਪਾਰੀਆਂ ਵੱਲੋਂ ਭਰਵਾਂ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਔਰ ਆਪੋ ਆਪਣਾ ਵਿਜ਼ਨ ਜਿਹੜਾ ਕਿ ਉਹ ਦੱਸਿਆ ਜਾ ਰਿਹਾ ਹੈ ਲੋਕਾਂ ਨੂੰ, ਅੰਮ੍ਰਿਤਸਰ ਦੇ ਨੂੰ, ਵਪਾਰੀਆਂ ਨੂੰ।
ਲਗਾਤਾਰ ਚੋਣ ਅਖਾੜਾ ਉਹ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਕੱਪੜੇ ਦੀ ਹੋਲਸੇਲ ਮਾਰਕੀਟ ਹੈ, ਜਿੱਥੇ ਕਿ ਅੱਜ ਤਰਨਜੀਤ ਸਿੰਘ ਸੰਧੂ ਪਹੁੰਚੇ ਨੇ, ਵਪਾਰੀਆਂ ਨਾਲ ਰੂਬਰੂ ਹੋ ਰਹੇ ਨੇ, ਡੋਰ ਟੂ ਡੋਰ ਜਿਹੜਾ ਕਿ ਜਾ ਰਹੇ ਨੇ ਔਰ ਵਪਾਰੀ ਵੀ ਪੂਰਾ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕਰਦੇ ਹੋਏ ਵਿਖਾਈ ਦੇ ਰਹੇ ਨੇ। ਕਿਤੇ ਸਿਰੋਪੇ ਪੈ ਰਹੇ ਨੇ ਤੇ ਕਿਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ। ਔਰ ਜਿਉਂ-ਜਿਉਂ ਇਲੈਕਸ਼ਨ ਦਾ ਸਮਾਂ ਜਿਹੜਾ ਉਹ ਨਜ਼ਦੀਕ ਆ ਰਿਹਾ, ਉਸੇ ਤਰ੍ਹਾਂ ਹੀ ਚੋਣ ਪ੍ਰਚਾਰ ਜਿਹੜਾ ਉਹ ਆਪਣੀ ਪੂਰੇ ਉਫਾਨ ਵੱਲ ਵਧਦਾ ਹੋਇਆ ਵਿਖਾਈ ਦੇ ਰਿਹਾ। ਤੇ ਅੱਜ ਇੱਥੇ ਵਪਾਰੀਆਂ ਨਾਲ ਮੁਲਾਕਾਤ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ, ਰੂਬਰੂ ਹੋ ਰਹੇ ਨੇ, ਆਪਣਾ ਵਿਜ਼ਨ ਦੱਸ ਰਹੇ ਨੇ। ਤਰਨਜੀਤ ਸਿੰਘ ਸੰਧੂ ਭਾਜਪਾ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ। ਤਾਂ ਕੱਪੜੇ ਦੀ ਹੋਲਸੇਲ ਮਾਰਕੀਟ ਵਿੱਚ ਪਹੁੰਚੇ ਨੇ ਤਰਨਜੀਤ ਸਿੰਘ ਸੰਧੂ, ਜਿੱਥੇ ਕਿ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ, ਵਪਾਰੀਆਂ ਨਾਲ ਰੂਬਰੂ ਹੋ ਰਹੇ ਨੇ ਔਰ ਜਿਹੜੇ ਵਪਾਰੀਆਂ ਦੇ ਮਸਲੇ ਨੇ ਉਹ ਵੀ ਹੱਲ ਕਰਵਾਉਣ ਦਾ ਭਰੋਸਾ ਜਿਹੜਾ ਕਿ ਤਰਨਜੀਤ ਸਿੰਘ ਸੰਧੂ ਦਿੰਦੇ ਹੋਏ ਵਿਖਾਈ ਦੇ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।